ਭਗਤ ਬੜਾ ਰਾਜਾ ਜਨਕ ਹੈ। ਗੁਰਮੁਖ ਮਾਇਆ ਵਿੱਚ ਉਦਾਸੀ। ਰਾਜਾ ਜਨਕ ਜੀ ਰਾਜਾ ਹੋਣ ਦੇ ਬਾਵਜੂਦ ਪ੍ਰਤੀਤ ਤਾਂ ਇਉਂ ਹੁੰਦੇ ਸਨ ਵੀ ਗਲ ਤੱਕ ਮਾਇਆ ਵਿੱਚ ਖਚਤ ਹੋਣਾ ਹੈ, ਪਰ ਨਹੀਂ, ਐਸਾ ਨਹੀਂ ਸੀ। ਮਾਇਆ ਵਿੱਚ ਰਹਿੰਦੇ ਹੋਏ ਇਉਂ ਨਿਰਲੇਪ ਸਨ। ਜੈਸੇ ਜਲ ਮੇ ਕਮਲ ਨਿਰਾਲਮ ਮਰਗਾਈ ਨੈ ਸਾਣੈ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੈ। ਇਉਂ ਰਾਜ ਭਾਗ ਵਿੱਚ ਰਹਿੰਦੇ ਹੋਏ ਉਹਨਾਂ ਦੇ ਚਿੱਤ ਵਿੱਚ ਇਸ ਦੀ ਬਾਬਤ ਰੰਚਕ ਮਾਤਰ ਵੀ ਅਟੈਚਮੈਂਟ ਨਹੀਂ ਸੀ, ਪਕੜ ਨਹੀਂ ਸੀ। ਪਕੜ ਹੀ ਦੁੱਖ ਦਾ ਕਾਰਨ ਹੁੰਦੀ ਹੈ। ਇਉਂ ਆਪ ਜੀ ਮਿਥਿਲਾਪੁਰੀ ਦਾ ਰਾਜ ਕਰਦੇ ਸਨ। ਬੜੇ ਬੜੇ ਵੀਤਰਾਗ ਆਪ ਤੋਂ ਸਿੱਖਿਆ ਲੈ ਕੇ ਜਨਮ ਸਫਲਾ ਕਰਨ ਦੀ ਕੋਸ਼ਿਸ਼ ਕਰਦੇ, ਪਰ ਆਪ ਦੀ ਕਸਵੱਟੀ ਅੱਗੇ ਸੁਖਦੇਵ ਜੈਸੇ ਠਹਿਰ ਨਾ ਸਕੇ। ਇਉਂ ਇਸੀ ਤਰ੍ਹਾਂ ਸਮਾਂ ਗੁਜ਼ਰਦਾ ਚਲਾ ਗਿਆ। ਮਾਇਆ ਦੇ ਵਿੱਚ ਸਾਧ ਸੰਗਤ ਪ੍ਰਭੂ ਨੂੰ ਭੁਲਾਉਣ ਦੀ ਬੜੀ ਸ਼ਕਤੀ ਹੈ, ਬੜੀ ਤਾਕਤ ਹੈ। ਇੱਕ ਦਫਾ ਭਗਤ ਕਬੀਰ ਜੀ ਦੇ ਪਾਸ ਕੁਛ ਮਹਾਤਮਾ ਬੈਠੇ ਹਨ। ਭਗਤ ਕਬੀਰ ਜੀ ਦੀ ਬੜੀ ਉੱਚ ਅਵਸਥਾ ਸੀ। ਮਹਾਤਮਾ ਬੈਠੇ ਹਨ। ਇੱਕ ਕੋਈ ਲੜਕੀ ਆਈ, ਉਸਨੇ ਆ ਕੇ ਨਮਸਕਾਰ ਕੀਤੀ। ਭਗਤ ਜੀ ਨੇ ਉਸਨੂੰ ਕੋਈ ਆਓ ਭਗਤ ਨਹੀਂ ਕੀਤੀ ਜਾਂ ਉਸ ਦਾ ਸਤਿਕਾਰ ਨਹੀਂ ਕੀਤਾ। ਨਮਸਕਾਰ ਕਰਕੇ ਚਲੀ ਗਈ। ਮਹਾਤਮਾ ਪੁੱਛਣ ਲੱਗੇ, ਭਗਤ ਜੀ, ਕਿਸੇ ਸ਼ਰੀਫ ਘਰਾਣੇ ਦੀ ਲੜਕੀ ਆਈ ਸੀ, ਆਪ ਨੇ ਇਸ ਦਾ ਕੋਈ ਸਤਿਕਾਰ ਜਾਂ ਆਓ ਭਗਤ ਨਹੀਂ ਕੀਤਾ, ਕੀ ਕਾਰਨ? ਭਗਤ ਜੀ ਕਹਿਣ ਲੱਗੇ, ਐ ਮਹਾਤਮਾ ਲੋਗੋ, ਇਸ ਦਾ ਕੀ ਸਤਿਕਾਰ ਕਰੀਏ, ਇਹ ਤਾਂ ਮਾਇਆ ਹੈ, ਈਸ਼ਵਰੀ ਮਾਇਆ ਹੈ, ਇਹਦੇ ਵਿੱਚ ਪ੍ਰਭੂ ਨੂੰ ਭੁਲਾਉਣ ਦੀ ਬੜੀ ਸ਼ਕਤੀ ਹੈ, ਬੜੀ ਤਾਕਤ ਹੈ। ਸਾਰੀ ਦੁਨੀਆ ਦੀ ਮੱਤ ਇਸੇ ਨੇ ਮਾਰੀ ਹੋਈ ਨਹੀਂ, ਤਮਾਮ ਦੁਨੀਆ ਪ੍ਰਭੂ ਦੀ ਭਗਤ ਬਣ ਜਾਵੇ। ਸੰਯੋਗ ਕਰਕੇ ਉਹ ਕਹਿਣ ਲੱਗੇ, ਭਗਤ ਜੀ ਇੱਕ ਗੱਲ ਹੋਰ ਵੀ ਦੇਖੀ। ਉਹ ਕਹਿਣ ਲੱਗੇ, ਕੀ ਗੱਲ ਦੇਖੀ? ਕਹਿਣ ਲੱਗੇ, ਇਸ ਦੇ ਮੱਥੇ ਦੇ ਕੇਸ ਵੀ ਕਸੇ ਹੋਏ, ਗਿੱਚੀ ਦੇ ਕੇਸ ਵੀ ਕਸੇ ਹੋਏ, ਇਹ ਕੀ ਕਾਰਨ? ਭਗਤ ਕਬੀਰ ਜੀ ਕਹਿੰਦੇ ਆ, ਉਹ ਜਾਂਦੀ ਉਸ ਨੂੰ ਬੁਲਾ ਲਓ, ਉਹਦੀ ਜ਼ਬਾਨੀ ਪੁੱਛੋ, ਮੈਥੋਂ ਕੀ ਪੁੱਛਣਾ। ਉਸ ਨੂੰ ਆਵਾਜ਼ ਦਿੱਤੀ ਗਈ, ਉਹ ਆ ਗਈ, ਆ ਕੇ ਨਮਸਕਾਰ ਕਰਕੇ ਬਹਿ ਗਈ। ਭਗਤ ਕਬੀਰ ਜੀ ਕਹਿੰਦੇ, ਲక్ష్ਮੀ, ਇਹ ਸਾਧੂ ਲੋਕ ਕੁਛ ਬਚਨ ਪੁੱਛਣਾ ਚਾਹੁੰਦੇ ਹਨ, ਇਹਨਾਂ ਦੇ ਸਵਾਲਾਂ ਦਾ ਮਾਕੂਲ ਜਵਾਬ ਦੇ।
ਉਹ ਕਹਿਣ ਪੁੱਛੋ। ਮਹਾਤਮਾ ਕਹਿਣ ਲੱਗੇ, ਇਹ ਤੇਰੇ ਮੱਥੇ ਦੇ ਕੇਸ ਵੀ ਕਸੇ ਹੋਏ ਹਨ ਔਰ ਗਿੱਚੀ ਦੇ ਕੇਸ ਵੀ ਕਸੇ ਹੋਏ ਹਨ, ਇਹ ਕੀ ਕਾਰਨ ਹੈ ਤੇ ਤੂੰ ਕੌਣ ਹੈ? ਅਸਲੀ ਗੱਲ ਖੋਲ੍ਹ ਕੇ ਦੱਸ। ਉਹ ਕਹਿਣ ਲੱਗੀ, ਐ ਸਾਧੂ ਜਨੋ, ਮੈਂ ਈਸ਼ਵਰੀ ਮਾਇਆ ਹਾਂ। ਮੇਰੇ ਵਿੱਚ ਪ੍ਰਭੂ ਨੂੰ ਭੁਲਾਉਣ ਦੀ ਬੜੀ ਸ਼ਕਤੀ ਹੈ, ਬੜੀ ਤਾਕਤ ਹੈ, ਪਰ ਮੇਰੇ ਮੱਥੇ ਦੇ ਕੇਸ ਜਿਹੜੇ ਹਨ ਉਹ ਤਾਂ ਇਉਂ ਕਸ ਗਏ, ਜਿਹੜੇ ਪ੍ਰਭੂ ਦੇ ਪਿਆਰੇ ਹਨ ਉਹਨਾਂ ਅੱਗੇ ਮੈਂ ਨਮਸਕਾਰਾਂ ਕਰਦੀ ਹਾਂ ਤਾਂ ਕਿ ਮੇਰਾ ਵੀ ਭਲਾ ਹੋ ਜਾਏ। ਸਾਧੂ ਕੇ ਠਾਂਡੀ ਦਰਬਾਰ, ਕਰ ਕਿਰਪਾ ਮੋਕੋ ਨਿਸਤਾਰ, ਜੋ ਕਹੇ ਸੋ ਕਾਰ ਕਮਾਵਾਂ, ਜਨ ਨਾਨਕ ਗੁਰਮੁਖ ਨੇੜ ਨਾ ਆਵਾਂ। ਇਉਂ ਮੈਂ ਉਹਨਾਂ ਦੇ ਅੱਗੇ ਨਮਸਕਾਰਾਂ ਕਰਦੀ ਹਾਂ, ਮੇਰਾ ਵੀ ਭਲਾ ਹੋ ਜਾਵੇ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ। ਪਰ ਗਿੱਚੀ ਦੇ ਕੇਸ ਤਾਂ ਮੇਰੇ ਉਹਨਾਂ ਮਨਮੁਖ ਲੋਕਾਂ ਨੇ ਘਸਾ ਦਿੱਤੇ ਜਿਹੜੇ ਮੈਨੂੰ ਪਕੜਨਾ ਚਾਹੁੰਦੇ ਨੇ, ਮੈਂ ਉਹਨਾਂ ਦੇ ਹੱਥ ਨਹੀਂ ਆਉਂਦੀ, ਇਹ ਉਹਨਾਂ ਨੇ ਘਸਾਏ ਹੋਏ। ਇਹ ਸੁਣ ਕੇ ਮਹਾਤਮਾ ਕਹਿਣ ਲੱਗੇ, ਐ ਲక్ష్ਮੀ, ਆਪਣਾ ਕੋਈ ਕੌਤਕ ਦਿਖਾ। ਕਹਿਣ ਮੇਰੇ ਕੌਤਕ ਦੇਖਣੇ, ਸਾਰੀ ਦੁਨੀਆ ਵਿੱਚ ਮੇਰਾ ਹੀ ਕੌਤਕ ਵਰਤ ਰਿਹਾ ਹੈ। ਥਾਂ ਥਾਂ ਰਗੜੇ ਝਗੜੇ ਕੁਛ ਤੋਂ ਖੂਨ, ਮੇਰੀ ਹੀ ਕਿਰਪਾ ਹੈ। ਪਰ ਜੇ ਕੁਛ ਦੇਖਣਾ ਇਹ ਸਰੀਰ ਕਰਕੇ ਤਾਂ ਤੁਸੀਂ ਮੇਰੇ ਨਾਲ ਚੱਲੋ। ਇਹ ਨਾਲ ਹੀ ਘਣਾ ਜੰਗਲ ਹੈ ਕਾਸ਼ੀ ਦੇ, ਉੱਥੇ ਚੱਲ ਕੇ ਮੈਂ ਦਿਖਾ ਦਿੰਦੀ ਹਾਂ। ਸੋ ਉਹ ਮਹਾਤਮਾ ਉਸ ਨਾਲ ਉੱਠ ਕੇ ਚੱਲ ਪੈਂਦੇ ਹਨ। ਮਾਇਆ ਮਾਇਆ ਲੜ ਗਈ ਹੈ ਨਾਗਣੀ ਬਣ ਕੇ ਮਨਮੁਖ ਬੰਦਿਆਂ, ਮਾਇਆ ਲੜ ਗਈ ਹੈ ਨਾਗਣੀ ਮਨਮੁਖ ਬੰਦਿਆਂ ਦੇ।
ਮਾਇਆ ਹੋਈ ਨਾਗਣੀ, ਜਗਤ ਰਹੀ ਲਪਟਾਏ, ਤਿਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਕੋਈ ਗੁਰਮੁਖ ਵਿਰਲਾ ਗਾਰੜੂ, ਜਿਨ ਮਲਦਲ ਲਾਈ ਪਾਏ। ਨਾਨਕ ਸੇਈ ਉਬਰੇ ਜੋ ਸਚ ਰਹੇ ਲਿਵ ਲਾਏ। ਇਉਂ ਉਹ ਲక్ష్ਮੀ ਮਹਾਤਮਾ ਨੂੰ ਲੈ ਕੇ ਕਾਸ਼ੀ ਦੇ ਨਜ਼ਦੀਕ ਇੱਕ ਜੰਗਲ ਹੈ, ਉੱਥੇ ਪਹੁੰਚ ਗਈ। ਚੌਰਸਤਾ ਹੈ, ਉੱਥੇ ਖੜ੍ਹ ਕੇ ਕਹਿਣ ਲੱਗੀ, ਦੇਖੋ ਤੁਸੀਂ ਇਹਨਾਂ ਝਾੜੀਆਂ ਵਿੱਚ ਲੁੱਕ ਕੇ ਬੈਠ ਜਾਓ, ਜਿਨ੍ਹਾਂ ਲੋਕਾਂ ਨੇ ਮੇਰੇ ਗਿੱਚੀ ਦੇ ਕੇਸ ਖਸਾਏ ਹਨ ਉਹਨਾਂ ਦੀ ਕੌਤਕ ਦੇਖੀ ਚੱਲੋ। ਬਾਕੀ ਜਿਨ੍ਹਾਂ ਮੱਥੇ ਦੇ ਕੇਸ ਖਸਾਏ, ਜਿਹਨਾਂ ਦੇ ਅੱਗੇ ਮੈਂ ਨਮਸਕਾਰਾਂ ਕਰਦੀ ਹਾਂ, ਉਹ ਤਾਂ ਭਗਤ ਕਬੀਰ ਜੈਸੇ, ਉਹਨਾਂ ਦੇ ਤੁਸੀਂ ਦਰਸ਼ਨ ਕੀਤੇ ਹੀ ਹਨ। ਇਉਂ ਕਰਕੇ ਮਹਾਤਮਾ ਝਾੜੀਆਂ 'ਚ ਲੁਕ ਗਏ। ਉਸ ਚੇਤਨ ਮਾਇਆ ਨੇ ਆਪਣਾ ਜੜ ਰੂਪ ਧਾਰਨ ਕਰ ਲਿਆ। ਬੇਅੰਤ ਸ਼ਕਲਾਂ ਹਨ ਇਸ ਦੀਆਂ, ਅਹੰ ਤੱਕ ਮਾਇਆ ਹੀ ਹੈ, ਇਸ ਤੇ ਪਰੇ ਸ਼ੁੱਧ ਆਤਮਾ ਪਰਮਾਤਮਾ ਹੀ ਹੈ। ਸੋ ਇਉਂ ਕਰਕੇ ਝਾੜੀਆਂ 'ਚ ਲੁੱਕ ਕੇ ਦੇਖਦੇ ਰਹੇ। ਉਸਨੇ ਚੇਤਨ ਮਾਇਆ ਤੋਂ ਜੜ ਰੂਪ ਧਾਰਨ ਕਰ ਲਿਆ। 500 ਮੋਹਰ ਦੀ ਥੈਲੀ ਹੋ ਕੇ ਉਸ ਚੌਰਸਤੇ ਤੇ ਗਿਰ ਪੈਂਦੀ ਹੈ। ਚਾਰ ਮੁਸਾਫਰ ਆਪਸ ਵਿੱਚ ਹੀ ਰਿਸ਼ਤੇਦਾਰ, ਬੜੀ ਮਿੱਤਰਤਾ ਵਾਲੇ, ਇੱਕ ਦੂਸਰੇ ਉੱਪਰ ਜਾਨ ਵਾਰਨ ਵਾਲੇ, ਇਹੋ ਜਿਹੇ ਆ ਨਿਕਲੇ। ਜਦੋਂ ਥੈਲੀ ਦੇਖੀ ਰਸਤੇ ਉੱਪਰ ਪਈ ਹੋਈ ਚੌਰਸਤੇ ਤੇ, ਇੱਕ ਕਹਿਣ ਲੱਗਿਆ ਵੀ ਥੈਲੀ ਪਈ ਹੈ। ਦੂਜਾ ਕਹਿੰਦਾ ਕੀ ਹੈ ਇਹਦੇ ਵਿੱਚ, ਵੇਖੋ। ਦੇਖਿਆ, ਕਹਿਣ ਲੱਗੇ ਵੀ ਇਹ ਤਾਂ ਮੋਹਰਾਂ ਹਨ, ਗਿਣੋ ਹਾਂ ਕਿੰਨੀਆਂ ਹਨ, 500 ਮੋਹਰ। ਕਹਿਣ ਲੱਗੇ ਇਹ ਤਾਂ ਗੱਫਾ ਆਪਾਂ ਨੂੰ ਐਵੇਂ ਐਵੇਂ ਮਿਲ ਗਿਆ ਬਿਨਾਂ ਕਿਸੇ ਯਤਨ ਤੋਂ ਹੀ, ਬੜੀ ਚੰਗੀ ਗੱਲ ਹੈ। ਆਪਾਂ ਚਾਰ ਹਾਂ, ਅਗਰ ਚਾਰ ਹਿੱਸੇ ਕੀਤੇ ਜਾਣ ਸਵਾ ਸਵਾ ਸੌ ਆਵੇਗੀ, 500 ਮੋਹਰ ਆਪਾਂ ਨੂੰ ਇਉਂ ਇਸ ਸ਼ਕਲ ਵਿੱਚ ਮਿਲ ਗਈ। ਪਰ ਗੱਲ ਇੰਨੀ ਹੈ, ਹੁਣ ਦੁਪਹਿਰ ਦਾ ਵਕਤ ਹੋਇਆ, ਕਾਸ਼ੀ ਨਜ਼ਦੀਕ ਹੈ, ਦੋ ਜਾਓ ਉੱਥੇ ਜਾ ਕੇ ਆਪਣੀ ਰੋਟੀ ਖਾਇਆ, ਦੋ ਦੀ ਇੱਥੇ ਲਾਇਆ, ਉਹ ਇੱਥੇ ਬੈਠੇ ਹਾਂ, ਫਿਰ ਆਪਾਂ ਮੰਡੀਆਂ ਪਾ ਲਵਾਂਗੇ। ਦੋ ਤਾਂ ਉੱਥੇ ਬੈਠੇ ਰਹੇ ਉਸਦੇ ਰਾਖੀ, ਦੋ ਚਲੇ ਗਏ ਸ਼ਹਿਰ ਨੂੰ।
ਜਿਹੜੇ ਸ਼ਹਿਰ ਨੂੰ ਗਏ ਉਹਨਾਂ ਦੇ ਚਿੱਤ ਵਿੱਚ ਮਾਇਆ ਨੇ ਕੀ ਪ੍ਰੇਰਨਾ ਕੀਤੀ ਬਈ 500 ਹੈ, ਜੇਕਰ 4 ਵੰਡਣ ਤਾਂ 125 ਆਈ, ਜੇ 2 ਵੰਡੀਏ ਆਪਾਂ ਤਾਂ 250-250 ਆ ਗਈ। ਕਿਉਂ ਨਾ ਆਪਾਂ ਉਹਨਾਂ ਦੇ ਖਾਣੇ ਵਿੱਚ ਵਿਉ ਪਾ ਕੇ ਲੈ ਜਾਈਏ, ਡਬਲ ਗੱਫਾ ਮਿਲ ਜਾਏਗਾ। ਇਹ ਪ੍ਰੇਰਨਾ ਕੀਤੀ। ਜਿਹੜੇ ਪਿੱਛੇ ਬੈਠੇ ਸਨ ਉਹਨਾਂ ਦੇ ਚਿੱਤ ਵਿੱਚ ਮਾਇਆ ਨੇ ਪ੍ਰੇਰਨਾ ਕੀਤੀ, ਜੇਕਰ 4 ਨੂੰ ਆਈ ਤਾਂ 125, ਜੇਕਰ 2 ਨੂੰ ਆਵੇ ਤਾਂ 250-250। ਜਦੋਂ ਉਹ ਆਉਣਗੇ ਇੱਥੇ ਰੋਟੀ ਰੱਖਣ ਲੱਗਣਗੇ, ਆਪਾਂ ਉਹਨਾਂ ਦੀਆਂ ਪੁੜਪੜੀਆਂ 'ਚ ਦੋ ਦੋ ਲਾਠੀਆਂ ਰੱਖ ਦਿਆਂਗੇ, ਉਹ ਖਤਮ ਹੋ ਜਾਣਗੇ, ਆਪਾਂ ਚੌਂ ਦੀ ਬਜਾਏ 2 ਹਿੱਸੇ ਕਰ ਲਵਾਂਗੇ। ਦੋ ਤਰਫਾ ਹੀ ਪ੍ਰੇਰਨਾ ਕਰ ਦਿੱਤੀ। ਹਾਂਜੀ, ਉਹਨਾਂ ਨੇ ਆਪਣੀ ਰੋਟੀ ਖਾ ਲਈ, ਉਹਨਾਂ ਦੇ ਖਾਣੇ ਵਿੱਚ ਵਿਉ ਪਾ ਲਈ। ਉਹ ਪਿੱਛੇ ਸੋਚੀ ਵਗਦੇ ਨੇ ਵੀ ਜਦੋਂ ਆਉਣਗੇ, ਆਉਣ ਸਾਰੀ ਦੋ ਦੋ ਲਾਠੀਆਂ ਪੁੜਪੜੀ 'ਚ ਰੱਖ ਦੇਣੀਆਂ। ਉਹ ਪੁੜਪੜੀ ਵਿੱਚ ਲਾਠੀ ਲੱਗੀ ਕਾਹਨੂੰ ਵੱਜਦਾ ਆਦਮੀ। ਸੋ ਇਉਂ ਆ ਕੇ ਜਦੋਂ ਉਹ ਰੱਖਣ ਲੱਗੇ ਰੋਟੀ, ਇਹਨਾਂ ਦੋ ਦੋ ਰੱਖ ਦਿੱਤੀਆਂ ਦੋਨਾਂ ਨੂੰ। ਉਸੀ ਵਕਤ ਚਿੱਤ ਹੋ ਗਿਆ। ਉਹ ਤਾਂ ਕਹਿਣ ਲੱਗੇ ਹੁਣ ਆਪਾਂ ਰੋਟੀ ਖਾ ਲਈਏ, ਪਿੱਛੋਂ ਵੰਡਾਂਗੇ। ਉਹ ਖਾਣੇ ਵਿੱਚ ਵਿਉ ਸੀ, ਜ਼ਹਿਰ ਸੀ। ਜਦੋਂ ਖਾਣਾ ਖਾਧਾ ਉਹ ਵਿਉ ਖਾ ਕੇ ਮਰ ਗਏ। ਚਾਰੇ ਉੱਥੇ ਚਿੱਤ ਹੋਏ ਪਏ ਹਨ। ਉਸ ਜੜ ਮਾਇਆ ਨੇ ਫਿਰ ਆਪਣਾ ਚੇਤਨ ਰੂਪ ਧਾਰਨ ਕਰ ਲਿਆ। ਮਹਾਤਮਾ ਨੂੰ ਆਵਾਜ਼ ਦਿੱਤੀ, ਮਹਾਤਮਾ ਜੀ ਆਓ ਦੇਖੋ, ਮੇਰੇ ਨਾਲ ਜਿਹੜੇ ਬੇਕਾਇਦਾ ਹਿੱਤ ਰੱਖਣ ਵਾਲੇ ਹੁੰਦੀ ਹੈ ਕੀ ਹਾਲਤ ਹੋਈ ਹੈ। ਜਿਨ੍ਹਾਂ ਨੇ ਮੇਰੇ ਗਿੱਚੀ ਦੇ ਕੇਸ ਘਸਾਏ ਹਨ, ਇਹ ਹਨ, ਇਹਨਾਂ ਦੀ ਹਾਲਤ ਹੈ। ਸੋ ਤਾਂ ਤੇ ਮਾਇਆ ਜੇਕਰ ਇਸ ਨੂੰ ਚੰਗੇ ਪਾਸੇ ਖਰਚ ਕੀਤਾ ਜਾਵੇ, ਚੰਗੇ ਤਰੀਕੇ ਸਿਰ ਕਮਾਇਆ ਜਾਵੇ, ਫਿਰ ਤਾਂ ਇਹ ਬੈਕੁੰਠ ਰੂਪ ਬਣ ਜਾਂਦੀ ਹੈ, ਪਰਮਾਤਮਾ ਨੂੰ ਵੀ ਮਿਲਾ ਦਿੰਦੀ ਹੈ। ਨਿਸ਼ਕਾਮ ਦਾਨ ਕੀਤਾ ਗਿਆ ਮਨ ਦੀ ਸ਼ੁੱਧੀ ਦਾ ਕਾਰਨ ਹੋ ਕੇ ਪ੍ਰਭੂ ਦੇ ਨੇੜੇ ਲੈ ਜਾਂਦੀ। ਔਰ ਜੇਕਰ ਇਸ ਨੂੰ ਬੁਰੇ ਪਾਸੇ ਖਰਚ ਕਰ ਦਿੱਤਾ ਜਾਵੇ ਬੁਰਾਈਆਂ ਵਿੱਚ, ਇਸਨੇ ਇਸ ਨੂੰ ਨਰਕਾਂ ਨੂੰ, ਦੋਜ਼ਖਾਂ ਨੂੰ ਲੈ ਜਾਣਾ ਹੈ। ਇਸ ਕਰਕੇ ਦੋ ਤਰਫਾ ਹੀ ਕੰਮ ਕਰਦੀ ਹੈ। ਤਾਂ ਦੇ ਜਿਹੜੇ ਮਨਮੁਖ ਹਨ ਇਸ ਨੂੰ ਗਲਤ ਰਸਤੇ 'ਤੇ ਖਰਚਦੇ ਹਨ, ਜਿਹੜੇ ਗੁਰਮੁਖ ਹਨ ਉਸ ਨੂੰ ਠੀਕ ਰਸਤੇ 'ਤੇ ਖਰਚ ਕੇ ਇਹ ਤੋਂ ਸੇਵਾ ਲੈਂਦੇ ਹਨ। ਤਦੇ ਹੀ ਮਾਇਆ ਕਹਿੰਦੀ ਹੈ, ਸਾਧੂ ਕੇ ਠਾਂਡੀ ਦਰਬਾਰ, ਕਰ ਕਿਰਪਾ ਮੋਹ ਕੋ ਨਿਸਤਾਰ, ਜੋ ਕਹੇ ਸੋ ਕਾਰ ਕਮਾਵਾਂ, ਜਨ ਨਾਨਕ ਗੁਰਮੁਖ ਨੇੜ ਨਾ ਆਵਾਂ। ਹਾਂ, ਸੇਵਾ ਕਰਕੇ ਮਾਇਆ ਸਫਲੀ ਹੁੰਦੀ ਹੈ, ਗਲਤ ਰਸਤੇ 'ਤੇ ਲਾਇਆ ਇਹੀ ਮਾਇਆ ਦੋਜ਼ਖ ਨੂੰ ਲੈ ਜਾਂਦੀ ਹੈ। ਤਦੇ ਗੁਰੂ ਜੀ ਨੇ ਇਸ ਪ੍ਰਥਾ ਐਸੇ ਹੀ ਉਚਾਰਨ ਕੀਤਾ ਹੈ। ਮਾਇਆ ਲੜ ਗਈ ਐ ਨਾਗਣੀ ਬਣ ਕੇ, ਮਨਮੁਖ ਬੰਦਿਆਂ ਮਾਇਆ ਲੜ ਗਈ ਹੈ ਲਾਗ ਨੀ, ਮਨਮੁਖ ਬੰਦਿਆਂ ਦੇ ਮਾਇਆ ਲੜ। ਹਾਂ, ਇਉਂ ਮਨਮੁਖ ਔਰ ਗੁਰਮੁਖ। ਗੁਰਮੁਖ ਉਹ ਹੁੰਦਾ ਜਿਹਨੇ ਆਪਣਾ ਤਨ ਮਨ ਧਨ ਗੁਰੂ ਦੀ ਭੇਟ ਚਾੜਿਆ ਹੋਵੇ, ਉਸਦੇ ਕਹੇ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਕਰਦਾ ਹੋਵੇ। ਪਰ ਮਨਮੁਖ ਉਹ ਹੁੰਦਾ ਜਿਹੜਾ ਮਨ ਦੇ ਕਹੇ ਅਨੁਸਾਰ ਚੱਲਣ ਵਾਲਾ ਹੈ। ਦੋਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਸੋ ਇੱਕ ਕੋਈ ਰਾਜਾ ਜੋ ਪਹਿਲੇ ਵੀ ਸਤਸੰਗੀ ਤੇ ਭਜਨ ਕਰਨ ਵਾਲਾ ਸੀ, ਉਸ ਨੂੰ ਰਾਜ ਭਾਗ ਬੜਾ ਦੁੱਖ ਰੂਪ ਪ੍ਰਤੀਤ ਹੁੰਦਾ ਹੁੰਦਾ ਸੀ। ਉਹ ਚਾਹੁੰਦਾ ਸੀ ਮੈਂ ਇਕਾਂਤ ਬੈਠ ਕੇ ਪਰਮੇਸ਼ਰ ਦੇ ਭਜਨ ਦਾ ਆਨੰਦ ਲਵਾਂ। ਇਉਂ ਚਾਹੁੰਦਾ ਸੀ। ਇੱਕ ਦਿਨ ਕੁਦਰਤੀ ਇੱਕ ਮਹਾਤਮਾ ਉਸ ਪਾਸ ਆ ਜਾਂਦੇ ਹਨ। ਉਹਨਾਂ ਨੂੰ ਮਿਲਿਆ, ਮਿਲ ਕੇ ਗੱਲਬਾਤ ਕੀਤੀ। ਕਹਿਣ ਲੱਗਾ, ਮਹਾਰਾਜ, ਇਸ ਰਾਜ ਭਾਗ ਨੇ ਬੜਾ ਦੁਖੀ ਕੀਤਾ, ਚਾਹੁੰਦਾ ਹਾਂ ਕਿਤੇ ਇਕਾਂਤ ਬੈਠ ਕੇ ਪਰਮੇਸ਼ਰ ਦਾ ਭਜਨ ਕਰਾਂ। ਮਨੁੱਖਾ ਦੇਹ ਮਿਲੀ ਹੈ, ਇਹ ਵਿਅਰਥ ਜਾ ਰਹੀ ਹੈ, ਇਸ ਨੂੰ ਭਜਨ ਆਨੰਦ ਵਿੱਚ ਲਗਾ ਕੇ ਸਫਲੀ ਕਰਾਂ। ਇਹ ਸੁਣ ਕੇ ਮਹਾਤਮਾ ਕਹਿਣਗੇ, ਗੱਲ ਤਾਂ ਰਾਜਨ ਠੀਕ ਹੈ, ਮਨੁੱਖਾ ਦੇਹ ਜੋ ਮਿਲੀ ਹੈ ਇਹ ਭਜਨ ਕਰਨ ਵਾਸਤੇ ਹੀ ਮਿਲੀ ਇਸ ਜੀਵ ਨੂੰ, ਪਰ ਤੂੰ ਰਾਜ ਭਾਗ ਵਿੱਚ ਰਹਿੰਦਾ ਹੋਇਆ ਭਜਨ ਕਰੀ ਜਾ। ਕਹਿਣ ਲੱਗਾ, ਮਹਾਰਾਜ, ਬੜਾ ਦੁੱਖ ਰੂਪ ਪ੍ਰਤੀਤ ਹੁੰਦਾ ਹੈ। ਫਿਰ ਕਹਿਣ ਲੱਗੇ, ਜੇ ਤੂੰ ਰਾਜ ਭਾਗ ਛੱਡ ਕੇ ਕਿਤੇ ਗੋਸ਼ਾ ਕੁਨੀ ਅਖਤਿਆਰ ਕੀਤੀ, ਇਕਾਂਤ ਜਾ ਕੇ ਭਜਨ ਕਰਨ ਲੱਗਿਆ, ਤਿੰਨ ਚੀਜ਼ਾਂ ਦੀ ਲੋੜ ਤਾਂ ਫਿਰ ਵੀ ਪੈਣੀ ਹੈ, ਕੁੱਲੀ ਜੁੱਲੀ ਗੁੱਲੀ, ਯਾਨੀ ਪ੍ਰਾਣ ਦੀ ਰੱਖਿਆ ਵਾਸਤੇ ਭੋਜਨ ਵੀ ਚਾਹੀਦਾ ਹੈ, ਤਨ ਢਕਣ ਨੂੰ ਕੱਪੜਾ ਵੀ ਚਾਹੀਦਾ ਹੈ, ਔਰ ਇੱਕ ਮੰਜੀ ਦਾ ਥਾਂ ਵੀ ਚਾਹੀਦਾ, ਗਰਮੀ ਸਰਦੀ ਬਾਰਿਸ਼ ਬੂਰਸ਼ ਤੋਂ ਬਚਣ ਵਾਸਤੇ। ਸੋ ਇਹ ਤਿੰਨ ਗੱਲਾਂ ਤਾਂ ਅਵੱਸ਼ ਹੀ ਚਾਹੀਦੀਆਂ ਹਨ, ਹੋਰ ਵੀ ਕੁਛ ਥੋੜ੍ਹੀ ਬਹੁਤ ਜ਼ਰੂਰੀਅਤ ਚਾਹੀਦੀਆਂ ਹੁੰਦੀਆਂ ਹਨ। ਫਿਰ ਉਹ ਕਿੱਥੋਂ ਹਾਸਲ ਕਰੇਗਾ? ਕਹਿਣ ਲੱਗਾ, ਕਿਤੇ ਘਾਹ ਘੂਹ ਖੋਦ ਕੇ ਇਉਂ ਗੁਜ਼ਾਰਾ ਕਰ ਲਿਆ ਕਰਾਂਗਾ।
ਮਹਾਤਮਾ ਕਹਿਣ ਲੱਗੇ, ਅੱਛਾ, ਗੱਲ ਚੰਗੀ ਹੈ, ਤੇ ਰਾਜ ਭਾਗ ਇਹਨੂੰ ਕੀ ਕਰੇਗਾ? ਇਹ ਕਹਿਣ ਲੱਗਾ, ਆਪ ਸਾਂਭ ਲਓ। ਮਹਾਤਮਾ ਕਹਿਣ ਲੱਗੇ, ਜਿਹੜੀ ਚੀਜ਼ ਨੇ ਤੈਨੂੰ ਸੁੱਖ ਨਹੀਂ ਦਿੱਤਾ, ਤੈਨੂੰ ਦੁੱਖ ਰੂਪ ਹੋ ਰਹੀ ਹੈ, ਉਹ ਮੈਨੂੰ ਸੰਭਾਲ ਕੇ ਮੈਨੂੰ ਸੁੱਖ ਦਊਗੀ? ਜੇ ਤੈਨੂੰ ਦੁੱਖ ਰੂਪ ਭਾਸਦੀ ਹੈ, ਮੈਨੂੰ ਕਿਵੇਂ ਸੁੱਖ ਰੂਪ ਭਾਸੂ ਇਹ? ਮੇਰੇ ਵਾਸਤੇ ਤਾਂ ਉਦੋਂ ਵੀ ਜ਼ਿਆਦਾ ਦੁੱਖ ਰੂਪ ਹੋ ਜਾਏਗੀ। ਹਾਂ, ਦੁੱਖ ਮੈਨੂੰ ਦਿੰਨਾ ਹੈ, ਭਲਾ ਇਹਦੇ ਵਿੱਚ ਸੁੱਖ ਕੀ ਹੈ ਜੇ ਸੋਚ ਕੇ ਦੇਖੇਂ? ਮਾਇਆ ਹੈ, ਆਸ਼ਾ ਤ੍ਰਿਸ਼ਨਾ ਚਿੰਤਾ ਦਾ ਘਰ ਹੈ। ਜੇ ਥੋੜ੍ਹੀ ਹੈ ਤਾਂ ਆਸ਼ਾ ਬਣੀ ਰਹਿੰਦੀ ਹੈ, ਯਾਨੀ ਨਹੀਂ ਹੈ ਤਾਂ ਆਸ਼ਾ ਬਣੀ ਰਹਿੰਦੀ ਹੈ। ਜੇ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ, ਹੋਰ ਤ੍ਰਿਸ਼ਨਾ ਵੱਧ ਜਾਂਦੀ ਹੈ। ਫਿਰ ਜੇ ਕਿਤੇ ਖਰਚ ਹੋ ਗਈ ਜਾਂ ਕਿਸੇ ਪਾਸੇ ਇੱਧਰ ਉੱਧਰ ਟੈਕਸ ਟੁਕਸ ਲੱਗ ਗਏ ਤੇ ਚਿੰਤਾ ਤੰਗ ਕਰਦੀ ਹੈ। ਆਸ਼ਾ ਤ੍ਰਿਸ਼ਨਾ ਚਿੰਤਾ ਤਿੰਨ ਡੈਣਾਂ ਵਢ ਵਢ ਖਾਈ ਜਾਂਦੀਆਂ, ਇਹਦੇ ਵਿੱਚ ਭਰੀਆਂ ਪਈਆਂ ਮਾਇਆ ਦੇ ਵਿੱਚ, ਇਹ ਤੋਂ ਛੁਟਕਾਰਾ ਹੀ ਨਹੀਂ ਹੈ। ਇਸ ਕਰਕੇ ਜਿਹੜੀ ਚੀਜ਼ ਤੈਨੂੰ ਸੁੱਖ ਨਾ ਦੇ ਸਕੀ, ਮੈਨੂੰ ਕਿਵੇਂ ਸੁੱਖ ਦੇਵੇਗੀ? ਇਉਂ ਇਹ ਦੁੱਖ ਮੇਰੇ ਪੱਲੇ ਪਾਉਣਾ ਤੂੰ, ਇਹ ਕੀ ਅਕਲ ਦੀ ਗੱਲ ਹੈ? ਖੈਰ, ਕਹਿਣ ਲੱਗਾ, ਮਹਾਰਾਜ ਫਿਰ ਮੈਂ ਬੜਾ ਦੁਖੀ ਹੋਇਆ ਇਸ, ਮੈਂ ਚਾਹੁੰਦਾ ਇਕਾਂਤ ਬੈਠ ਕੇ ਭਜਨ ਦਾ ਹੀ ਆਨੰਦ ਲਵਾਂ। ਮਹਾਤਮਾ ਉਸ ਨੂੰ ਸਿੱਖਿਆ ਦੇਣ ਵਾਸਤੇ ਕਹਿਣਗੇ, ਅੱਛਾ ਜੇ ਤੇਰਾ ਇਹੀ ਖਿਆਲ ਹੈ, ਚੱਲ ਮੈਨੂੰ ਸੌਂਪ ਦੇ। ਕਿਵੇਂ ਸੌਂਪੇਗਾ? ਕਹਿਣ ਲੱਗਾ, ਮੈਂ ਅਰਦਾਸ ਕਰਾ ਦਿੰਦਾ, ਚੂਲੀ ਛੱਡ ਦਿੰਦਾ, ਜਿਵੇਂ ਕਹੂੰ ਉਵੇਂ ਹੀ ਕਰ ਦਿੰਦਾ। ਖੈਰ, ਜੋ ਜਿਤਨਾ ਰਾਜ ਭਾਗ ਸਭ ਕੁਛ ਸੀ ਉਹਨਾਂ ਦੀ ਭੇਟ ਚਾੜ੍ਹ ਦਿੱਤਾ। ਕਹਿਣ ਲੱਗੇ, ਹੁਣ ਤੂੰ ਕੀ ਕਰੇਂਗਾ ਦੱਸ? ਕਹਿਣ ਮੈਂ ਕਿਤੇ ਇਕਾਂਤ ਥਾਂ ਜਾ ਕੇ ਪਰਮੇਸ਼ਰ ਦਾ ਭਜਨ ਕਰਾਂ, ਛਪਰੀ ਛੱਲੀ ਪਾ ਲਾਂਗਾ। ਰੋਟੀ ਵਾਸਤੇ ਕਹਿਣ ਲੱਗਾ ਕਿਤੇ ਘਾਹ ਘੂਹ ਖੋਦ ਲਿਆ ਕਰਾਂਗਾ। ਮਹਾਤਮਾ ਕਹਿਣਗੇ, ਦੇਖ ਰਾਜਨ, ਤੂੰ ਰਾਜਾ ਹੈ, ਤੈਂ ਕਦੇ ਘਾਹ ਨਹੀਂ ਖੋਤਿਆ, ਤੈਨੂੰ ਘਾਹ ਖੋਤਣ ਦਾ ਪਤਾ ਨਹੀਂ ਹੈ। ਮੈਂ ਫਕੀਰ ਹਾਂ ਪਹਿਲਾਂ ਤੋਂ ਹੀ, ਸਾਧੂ, ਮੈਂ ਕਦੇ ਰਾਜ ਨਹੀਂ ਕੀਤਾ, ਮੈਨੂੰ ਰਾਜ ਦੀ ਵਾਕਫੀਅਤ ਨਹੀਂ ਹੈ। ਮੈਨੂੰ ਵੀ ਕੋਈ ਨਾ ਕੋਈ ਯੋਗ ਸੇਵਕ ਢੂੰਡਣਾ ਪਊ ਇਸ ਦੇ ਪ੍ਰਬੰਧ ਵਾਸਤੇ। ਗੱਲ ਇਉਂ ਹੈ, ਤੈਨੂੰ ਰੋਟੀ ਕੱਪੜਾ ਕੁੱਲੀ ਜੁੱਲੀ ਗੁੱਲੀ ਜ਼ਰੂਰ ਚਾਹੀਦੀ ਹੈ। ਇਉਂ ਕਰ ਫਿਰ ਤੈਨੂੰ ਦਸੀਏ, ਤੂੰ ਰਹਿਣ ਵਾਸਤੇ ਯੋਗ ਜਗ੍ਹਾ ਲੈ ਲੈ ਤੇ ਖਾਣੇ ਦਾਣੇ ਵਾਸਤੇ ਤੇਰਾ ਜਿਤਨਾ ਜਿਹਦੇ ਨਾਲ ਤੈਨੂੰ ਠੀਕ ਠੀਕ ਸਰ ਜਾਵੇ ਉਹ ਰੱਖ ਲੈ ਆਪਣਾ ਖਰਚ, ਕੱਪੜਾ ਲੀੜਾ ਲੈ ਲਾ, ਹੋਰ ਜਿਤਨੀਆਂ ਜ਼ਰੂਰੀਆਤ ਹਨ ਉਹ ਆਪਣੀਆਂ ਲੈ ਲਾ।
ਬਾਕੀ ਆਪਣਾ ਕੁਛ ਨਾ ਸਮਝ ਤੂੰ, ਕਿਉਂਕਿ ਮੈਨੂੰ ਵੀ ਤਾਂ ਲੋੜ ਪੈਣੀ ਕਿਸੇ ਯੋਗ ਸੇਵਕ ਦੀ, ਤੂੰ ਹੀ ਇਹ ਕਰਦਾ ਰਹਿ, ਤੈਨੂੰ ਇਹਦੀ ਯੋਗਤਾ ਹੈ ਰਾਜ ਕਰਨ ਦੀ, ਮੈਨੂੰ ਰਾਜ ਕਰਨ ਦੀ ਯੋਗਤਾ ਨਹੀਂ ਹੈ, ਘਾਹ ਨਹੀਂ ਤੇਰੇ ਤੋਂ ਖੋਤਿਆ ਜਾਣਾ, ਇਸ ਕਰਕੇ ਇਹ ਰਾਜ ਕਰਦਾ ਰਹੇ, ਪਰ ਆਪਣਾ ਨਾ ਸਮਝ, ਹੁਣ ਤੇਰਾ ਨਹੀਂ, ਹੁਣ ਇਹ ਮੇਰਾ ਹੈ, ਮੇਰਾ ਜਾਣ ਕੇ ਕਰੀਂ ਜਾਂ ਆਪਣਾ ਸਮਝਣਾ, ਨਫੇ ਨੁਕਸਾਨ ਦੀ ਪਰਵਾਹ ਨਾ ਕਰ, ਠੀਕ ਠੀਕ ਤਰੀਕੇ ਸਿਰ ਤੂੰ ਇਹ ਕੰਮ ਕਰ। ਅਗਰ ਇਉਂ ਕਰੇਗਾ ਤੂੰ ਆਪਣੇ ਆਪ ਹੀ ਮਹਿਸੂਸ ਕਰੇਗਾ ਵੀ ਕਿਤਨਾ ਸੁਖੀ ਹੋ ਗਿਆ। ਖੈਰ ਇਉਂ ਕਰਕੇ ਮਹਾਤਮਾ ਨੇ ਉਹ ਤੋਂ ਉਹਦੀ ਚੂੜੀ ਛਡਾ ਕੇ ਰਾਜ ਭਾਗ ਉਸੇ ਨੂੰ ਸਮਾਤਾ। ਕਹਿਣ ਤੂੰ ਆਪਣਾ ਨਾ ਸਮਝੀ, ਹੁਣ ਤੇਰਾ ਨਹੀਂ, ਇਹ ਮੇਰਾ ਹੈ, ਤੂੰ ਬਸ ਆਹ ਚੀਜ਼ਾਂ ਲੈ ਲੈ, ਕੁੱਲੀ ਜੁੱਲੀ ਗੁੱਲੀ। ਉਸਨੇ ਐਸਾ ਮਨਜ਼ੂਰ ਕਰ ਲਿਆ। ਮਹਾਤਮਾ ਖੈਰ ਕੁਝ ਦਿਨ ਉੱਥੇ ਰਹਿੰਦੇ ਰਹੇ, ਉਸ ਤੋਂ ਬਾਅਦ ਆਪ ਚਲੇ ਗਏ ਕਿਧਰੇ ਹੋਰ ਜਿੱਧਰ ਵਾਹਿਗੁਰੂ ਦੀ ਰਜ਼ਾ। ਇਉਂ ਉਹ ਰਾਜ ਕਰਨ ਲੱਗ ਗਿਆ। ਉਹੀ ਰਾਜਾ ਪਹਿਲਾਂ ਜਿਸ ਰਾਜ ਤੋਂ ਦੁੱਖ ਮਹਿਸੂਸ ਕਰਦਾ ਸੀ, ਹੁਣ ਉਸ ਨੂੰ ਉਹ ਦੁੱਖ ਰੂਪ ਨਹੀਂ ਮਹਿਸੂਸ ਹੋ ਰਿਹਾ। ਕਿਉਂ? ਉਹਦੀ ਹੰਗਤਾ ਟੁੱਟ ਚੁੱਕੀ ਹੈ, ਉਹਦੀ ਮੈਂ ਮੇਰੀ ਟੁੱਟ ਚੁੱਕੀ ਹੈ। ਮੈਂ ਮੇਰੀ ਨੂੰ ਦੁੱਖ ਹੈ ਸਾਰਾ। ਤਦੇ ਸਿਆਣੇ ਪੁਰਸ਼ਾਂ ਨੇ ਕਿਹਾ, ਮੈਂ ਮੇਰੀ ਨੂੰ ਮਾਰ ਕੇ ਨਿੱਕੀ ਕਰਕੇ ਕੁੱਟ, ਭਰੇ ਖਜ਼ਾਨੇ ਸਾਹਿਬ ਦੇ ਲਾੜਾ ਹੋ ਕੇ ਲੁੱਟ। ਇਉਂ ਸਿਆਣਿਆਂ ਨੇ ਕਿਹਾ ਹੈ। ਇਸ ਕਰਕੇ ਮੈਂ ਮੇਰੀ ਨੂੰ ਦੁੱਖ ਹੈ ਸਾਰਾ, ਇਹਨੇ ਅਟੈਚਮੈਂਟ ਨੂੰ ਦੁੱਖ ਹੈ, ਪਕੜਨ ਨੂੰ ਦੁੱਖ ਹੈ। ਸੋ ਉਹੀ ਰਾਜਾ ਰਾਜ ਵੀ ਕਰਦਾ ਹੁਣ ਗੁਰਮੁਖ ਹੈ, ਵਿੱਚ ਰਹਿੰਦਾ, ਆਪਣਾ ਨਾਂ ਸਮਝ ਕੇ ਪਰਮ ਸੁਖੀ ਹੈ, ਨਾਲੇ ਭਜਨ ਵੀ ਕਰੀ ਜਾਂਦਾ ਹੈ ਔਰ ਪਰਜਾ ਨੂੰ ਸੁਖ ਵੀ ਦੇਈ ਜਾਂਦਾ, ਸੇਵਾ ਵੀ ਕਰੀ ਜਾਂਦਾ ਹੈ। ਇਸੀ ਤਰ੍ਹਾਂ ਰਾਜਾ ਜਨਕ ਸੀ। ਮਾਇਆ ਵਿੱਚ ਉਦਾਸੀ ਗੁਰਮੁਖ ਪਿਆਰਾ, ਗੁਰਮੁਖ ਪਿਆਰਾ। ਮਾਇਆ ਵਿੱਚ ਉਦਾਸੀ ਗੁਰਮੁਖ ਪਿਆਰਾ, ਗੁਰਮੁਖ ਪਿਆਰਾ। ਗੁਰਮੁਖ ਪਿਆਰਾ, ਗੁਰਮੁਖ ਪਿਆਰਾ, ਗੁਰਮੁਖ ਪਿਆਰਾ, ਗੁਰਮੁਖ ਪਿਆਰਾ। ਗੁਰਮੁਖ ਪਿਆਰਾ, ਗੁਰਮੁਖ ਪਿਆਰਾ, ਗੁਰਮੁਖ ਪਿਆਰਾ, ਗੁਰਮੁਖ ਪਿਆਰਾ।
ਮਾਇਆ ਵਿੱਚ ਉਦਾਸੀ, ਗੁਰਮੁਖ ਪਿਆਰਾ, ਗੁਰਮੁਖ ਪਿਆਰਾ। ਮਾਇਆ ਵਿੱਚ ਉਦਾਸੀ, ਗੁਰਮੁਖ ਪਿਆਰਾ, ਗੁਰਮੁਖ ਪਿਆਰਾ। ਭਗਤ ਬੜਾ ਰਾਜਾ ਜਨਕ ਹੈ। ਗੁਰਮੁਖ ਮਾਇਆ ਵਿੱਚ ਉਦਾਸੀ, ਗੁਰਸਿੱਖ ਜੋਗੀ ਜਾਗਦੇ, ਮਾਇਆ ਦੇ ਵਿੱਚ ਕਰਨ ਉਦਾਸੀ।